KFC ਦੀ ਸਫ਼ਲਤਾ ਬਾਰੇ ਸੁਣ ਕੇ ਤੁਸੀਂ ਕਦੇ ਵੀ ਹਾਰ ਨਹੀਂ ਮੰਨੋਗੇ। ਜ਼ਿੰਦਗੀ ਦੇ ਹਰ ਪੜਾਅ 'ਤੇ ਹਾਰ ਦੇ ਬਾਵਜੂਦ ਵੀ ਹਿੰਮਤ ਨਹੀਂ ਹਾਰੀ। ਹੁਣ ਲੱਖਾਂ ਲੋਕਾਂ ਨੂੰ ਰੁਜ਼ਗਾਰ ਮਿਲ ਰਿਹਾ ਹੈ। KFC ਦੇ ਸੰਸਥਾਪਕ ਕਰਨਲ ਹਾਰਲੈਂਡ ਸੈਂਡਰਸ ਪੂਰੀ ਦੁਨੀਆ ਲਈ ਇੱਕ ਰੋਲ ਮਾਡਲ ਹਨ। ਕਿਸਮਤ ਵਿੱਚ 1009 ਅਸਫਲਤਾਵਾਂ ਤੋਂ ਬਾਅਦ ਉਸਨੇ 65 ਸਾਲ ਦੀ ਉਮਰ ਵਿੱਚ KFC, Kentucky fried chicken ਸ਼ੁਰੂ ਕੀਤਾ। ਸੈਂਡਰਸ ਨੂੰ ਕੈਂਟਕੀ ਦੇ ਗਵਰਨਰ ਨੇ ਚਿਕਨ ਖਾਣ ਤੋਂ ਬਾਅਦ ਕਰਨਲ ਦੀ ਉਪਾਧੀ ਦਿੱਤੀ ਸੀ। ਕਰਨਲ ਸੈਂਡਰਸ ਨੇ ਉਹਨਾਂ ਲਈ ਇੱਕ ਮਿਸਾਲ ਕਾਇਮ ਕੀਤੀ ਜੋ ਹਾਰ ਦੇ ਡਰ ਕਾਰਨ ਰੁਕ ਜਾਂਦੇ ਹਨ। 1009 ਵਾਰ ਫੇਲ੍ਹ ਹੋਣ ਦੇ ਬਾਵਜੂਦ ਵੀ ਉਹ ਅੱਗੇ ਵਧਦਾ ਰਿਹਾ ਅਤੇ ਪੂਰੀ ਦੁਨੀਆ ਵਿੱਚ ਆਪਣਾ ਨਾਮ ਬਣਾ ਲਿਆ। ਖਾਸ ਗੱਲ ਇਹ ਹੈ ਕਿ ਉਹਨਾਂ ਦਾ ਕਰੀਅਰ ਰਿਟਾਇਰਮੈਂਟ ਦੀ ਉਮਰ 'ਚ ਸ਼ੁਰੂ ਹੋਇਆ ਸੀ। ਇਹ ਕਰਨਲ ਸੈਂਡਰਸ ਦੀ ਕਹਾਣੀ ਹੈ ਜੋ ਇੱਕ ਤੋਂ ਬਾਅਦ ਇੱਕ ਅਸਫਲਤਾਵਾਂ ਨਾਲ ਮਜ਼ਬੂਤ ਹੁੰਦਾ ਗਿਆ ਅਤੇ 65 ਸਾਲ ਦੀ ਉਮਰ ਵਿੱਚ ਉਸ ਦੀ ਕਿਸਮਤ ਚਮਕ ਗਈ। ਕਰਨਲ ਹਾਰਲੈਂਡ ਸੈਂਡਰਸ ਦਾ ਜਨਮ 9 ਸਤੰਬਰ 1890 ਨੂੰ ਅਮਰੀਕਾ ਦੇ ਇੰਡੀਆਨਾ ਖੇਤਰ ਦੇ ਹੈਨਰੀਵਿਲ ਟਾਊਨ ਵਿੱਚ ਹੋਇਆ ਸੀ। ਕਰਨਲ ਦੇ ਪਿਤਾ ਦੀ ਮੌਤ ਹੋ ਗਈ ਜਦੋਂ ਉਹ 5 ਸਾਲ ਦਾ ਸੀ। ਮਾਂ ਇੱਕ ਫੈਕਟਰੀ ਵਿੱਚ ਕੰਮ ਕਰਦੀ ਸੀ। ਕਰਨਲ ਤਿੰਨ ਭੈਣ ਭਰਾਵਾਂ ਵਿੱਚੋਂ ਸਭ ਤੋਂ ਵੱਡਾ ਸੀ। ਵੱਡੇ ਭਰਾ ਹੋਣ ਦੇ ਨਾਤੇ ਉਸ ਨੇ ਸਾਰਿਆਂ ਦਾ ਧਿਆਨ ਰੱਖਿਆ। ਉਸ ਨੇ 7 ਸਾਲ ਦੀ ਉਮਰ ਵਿੱਚ ਖਾਣਾ ਬਣਾਉਣਾ ਸਿੱਖ ਲਿਆ ਸੀ। ਜਦੋਂ ਉਹ 12 ਸਾਲ ਦਾ ਸੀ ਤਾਂ ਉਸ ਦੀ ਮਾਂ ਨੇ ਦੂਜਾ ਵਿਆਹ ਕਰ ਲਿਆ। ਉਸ ਦੇ ਮਤਰੇਏ ਪਿਤਾ ਉਸ ਨੂੰ ਪਸੰਦ ਨਹੀਂ ਕਰਦੇ ਸਨ, ਜਿਸ ਕਾਰਨ ਉਹ ਆਪਣੀ ਮਾਸੀ ਕੋਲ ਰਹਿਣ ਲੱਗ ਪਿਆ। ਹੋਰ ਬਹੁਤ ਸਾਰੇ ਲੋਕਾਂ ਵਾਂਗ ਸੈਂਡਰਸ ਨੇ ਆਪਣੀ ਜ਼ਿੰਦਗੀ ਭਰ ਕੰਮ ਕਰਨਾ ਜਾਰੀ ਰੱਖਿਆ। ਉਹ ਫੌਜ ਵਿੱਚ ਵੀ ਭਰਤੀ ਹੋ ਗਿਆ, ਪਰ ਛੋਟੀ ਉਮਰ ਕਾਰਨ ਉਸ ਨੂੰ ਇੱਕ ਸਾਲ ਬਾਅਦ ਹੀ ਉੱਥੋਂ ਕੱਢ ਦਿੱਤਾ ਗਿਆ। ਕੁਝ ਸਮਾਂ ਰੇਲਵੇ ਵਿੱਚ ਮਜ਼ਦੂਰ ਵਜੋਂ ਕੰਮ ਕੀਤਾ, ਪਰ ਉੱਥੇ ਵੀ ਲੜਾਈ ਕਾਰਨ ਨੌਕਰੀ ਛੱਡਣੀ ਪਈ। ਇਸ ਤੋਂ ਬਾਅਦ ਉਹ ਆਪਣੀ ਮਾਂ ਨਾਲ ਰਹਿਣ ਲੱਗਾ ਅਤੇ ਵਿਆਹ ਵੀ ਕਰ ਲਿਆ। ਬਾਅਦ ਵਿੱਚ ਉਸ ਨੇ ਬੀਮਾ ਕਾਰੋਬਾਰ ਸ਼ੁਰੂ ਕੀਤਾ ਅਤੇ ਕ੍ਰੈਡਿਟ ਕਾਰਡ ਵੇਚੇ। ਉਸ ਨੇ ਦੀਵੇ ਬਣਾਉਣ ਅਤੇ ਕਿਸ਼ਤੀਆਂ ਚਲਾਉਣ ਵਰਗੀਆਂ ਨੌਕਰੀਆਂ ਵਿੱਚ ਵੀ ਆਪਣੀ ਕਿਸਮਤ ਅਜ਼ਮਾਈ। ਫਰਾਈਡ ਚਿਕਨ ਦਾ ਕਾਰੋਬਾਰ ਇੱਕ ਸਟਾਲ ਤੋਂ ਸ਼ੁਰੂ ਹੋਇਆ। ਇੱਕ ਦਿਨ ਕੈਂਟਕੀ ਦਾ ਗਵਰਨਰ ਫਰਾਈਡ ਚਿਕਨ ਖਾਣ ਆਇਆ। ਉਸ ਨੂੰ ਇਸ ਦਾ ਸਵਾਦ ਇੰਨਾ ਪਸੰਦ ਆਇਆ ਕਿ ਉਸਨੇ ਹਾਰਲੈਂਡ ਸੈਂਡਰਸ ਨੂੰ ਕਰਨਲ ਦਾ ਖਿਤਾਬ ਦੇ ਦਿੱਤਾ। ਇਹ ਬਹੁਤ ਹੀ ਸਤਿਕਾਰਯੋਗ ਖਿਤਾਬ ਮੰਨਿਆ ਜਾਂਦਾ ਹੈ। ਕਰਨਲ ਨੇ ਸੋਚਿਆ ਕਿ ਉਸ ਦੀ ਰੈਸਪੀ ਰੈਸਟੋਰੈਂਟਾਂ ਵਿੱਚ ਵੇਚੀ ਜਾ ਸਕਦੀ ਹੈ। ਉਹ ਆਪਣੀ ਫਰਾਈਡ ਚਿਕਨ ਰੈਸਪੀ ਨੂੰ ਵੇਚਣ ਲਈ ਦੁਨੀਆ ਭਰ ਦੇ ਰੈਸਟੋਰੈਂਟਾਂ ਵਿੱਚ ਗਿਆ, ਜਿੱਥੇ ਉਸ ਨੂੰ 1009 ਵਾਰ ਹਾਰ ਦਾ ਸਾਹਮਣਾ ਕਰਨਾ ਪਿਆ।
ਉਸ ਨੇ ਚਿਕਨ ਦੀ ਰੈਸਿਪੀ ਵੇਚਣੀ ਸ਼ੁਰੂ ਕਰ ਦਿੱਤੀ, ਜਿਸ ਤੋਂ ਬਾਅਦ ਉਸ ਨੂੰ ਕਾਫ਼ੀ ਫ਼ਾਇਦਾ ਹੋਇਆ। ਉਹ ਮਸਾਲਿਆਂ ਦੇ ਪੈਕੇਟ ਵੇਚਦਾ ਸੀ ਤਾਂ ਜੋ ਉਸ ਦੀ ਰੈਸਿਪੀ ਗੁਪਤ ਰਹੇ। ਅਕਤੂਬਰ 1963 ਵਿੱਚ ਅਟਾਰਨੀ ਜੌਨ ਬਾਈ ਬਰਾਊਜ਼ ਜੂਨੀਅਰ ਅਤੇ ਕਾਰੋਬਾਰੀ ਜੈਕਸੀ ਮੈਸੀ ਨੇ ਸੈਂਡਰਸ ਨਾਲ ਮੁਲਾਕਾਤ ਕੀਤੀ ਅਤੇ ਉਸ ਨੂੰ KFC ਲਈ ਫਰੈਂਚਾਇਜ਼ੀ ਅਧਿਕਾਰ ਖਰੀਦਣ ਲਈ ਕਿਹਾ। ਸ਼ੁਰੂ ਵਿੱਚ ਉਸ ਨੇ ਇਨਕਾਰ ਕਰ ਦਿੱਤਾ, ਪਰ ਬਾਅਦ ਵਿੱਚ ਉਸ ਨੇ ਇਸ ਨੂੰ ਜਨਵਰੀ 1965 ਵਿੱਚ $2 ਮਿਲੀਅਨ ਵਿੱਚ ਵੇਚ ਦਿੱਤਾ। ਕਰਨਲ ਨੂੰ ਉਮਰ ਭਰ $40,000 ਦੇਣ ਦਾ ਸੌਦਾ ਰਿਹਾ, ਜੋ ਬਾਅਦ ਵਿੱਚ ਵਧਾ ਕੇ $75,000 ਕਰ ਦਿੱਤਾ ਗਿਆ। ਇਸ ਕੰਪਨੀ ਦੀ ਮਲਕੀਅਤ ਜਮ ਬ੍ਰਾਂਡਜ਼ ਇਨਕਾਰਪੋਰੇਸ਼ਨ ਕੋਲ ਹੈ। ਕਰਨਲ ਸੈਂਡਰਸ ਦੀ 1980 ਵਿੱਚ 90 ਸਾਲ ਦੀ ਉਮਰ ਵਿੱਚ ਮੌਤ ਹੋ ਗਈ ਸੀ। ਅੱਜ KFC ਦੇ 145 ਦੇਸ਼ਾਂ ਵਿੱਚ 25,000 ਤੋਂ ਵੱਧ ਸਟੋਰ ਹਨ।